ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਬਾਈ ਜੀ ਤਲਵੰਡੀ ਸਾਬੋ ਟਰੈਕਟਰ ਦੀ ਮੰਡੀ ਤੇ। ਬਾਈ ਆਪਣੇ ਨਾਲ ਆ ਕੁਲਵੀਰ, ਸਾਰੀ ਗੱਲਬਾਤ ਕਰਾਂਗੇ ਕਿੰਨੇ ਟਰੈਕਟਰ ਨੇ ਤੇ ਵੀਡੀਓ 'ਚ ਬਣੇ ਰਹੋ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ। ਹੋਰ ਬਾਈ ਬੱਬੂ ਕੀ ਹਾਲ ਹੈ? ਵਧੀਆ ਬਾਈ।
ਠੀਕ ਹੈ ਜੀ। ਤੇ ਕਿੰਨੇ ਕੁ ਟਰੈਕਟਰ ਅਵੇਲੇਬਲ ਆ ਜੀ ਆਪਣੇ ਕੋਲ?
ਹੈਗੇ ਬਾਈ ਅੱਜ ਅੱਠ ਕੁ ਟਰੈਕਟਰ।
ਅੱਠ ਕੁ ਟਰੈਕਟਰ।
ਹੂੰ
ਠੀਕ ਹੈ ਜੀ। ਤੇ ਲੋਨ ਵਗੈਰਾ ਦੀ ਸੁਵਿਧਾ ਜੀ?
ਲੋਨ ਵਗੈਰਾ ਦੀ ਸੁਵਿਧਾ ਤਾਂ ਬੱਬੂ ਹੈਗੀ ਐ, ਉੱਚੇ ਮਾਡਲਾਂ ਤੇ ਜਿੱਤੇ ਲੋਨ ਹੁੰਦਾ ਅਗਲੇ ਬਾਈ ਦਾ ਸੱਬਲ ਸਹੀ ਹੋਣਾ ਚਾਹੀਦਾ, ਆਪ ਕਰਵਾ ਦਿੰਨੇ ਵੀਰੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਆਪ ਕਰਵਾ ਕੇ ਦੇ ਦੋਗੇ ਮਤਲਬ? ਠੀਕ ਹੈ ਜੀ।
ਹਾਂ
ਤੇ ਟਰੈਕਟਰ ਕੱਟ ਵੀ ਲੈਣੇ ਜੀ?
ਹਾਂ ਬਾਈ, ਆਪਣੇ ਵਾਜਬ ਰੇਟ ਦੇ ਟਰੈਕਟਰ ਹੁੰਦੇ ਆ, ਵਾਜਬ ਰੇਟ 'ਚ ਕੱਟਿਆ।
ਠੀਕ ਹੈ ਜੀ, ਵਾਜਬ ਰੇਟ 'ਚ ਕੱਟਿਆ ਜਾਊਗਾ।
ਹਾਂ, ਜਿੰਨਾ ਮਾਲ ਮੁੱਲ ਕੱਟ ਲਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂ ਬਾਈ,
ਤੇ ਰੇਟ ਵਗੈਰਾ ਹੋ ਜਾਂਦਾ ਜੀ ਮੌਕੇ ਤੇ?
ਹਾਂ ਰੇਟ ਵਗੈਰਾ ਤਾਂ ਮੌਕੇ ਤੇ ਹੋ ਹੀ ਜਾਂਦਾਗਾ।
ਠੀਕ ਹੈ ਜੀ।
ਹਾਂ, ਚੁਰਾਨਵੇਂ ਇੱਕ ਬਹੱਤਰ ਬੱਤੀ ਛੇ ਛੱਤੀ।
ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ ਆਪਣਾ? ਠੀਕ ਹੈ ਬਾਈ ਜੀ। ਲਓ ਬਾਈ ਜੀ, ਪਹਿਲੇ ਟਰੈਕਟਰ ਬਾਰੇ ਗੱਲਬਾਤ ਕਰਾਂਗੇ, Swaraj ਸੱਤ ਸੌ ਚੁਤਾਲੀ। ਕਿੰਨੇ ਮਾਡਲ ਆ ਬਾਈ ਜੀ?
ਇਹ ਦੋ ਹਜ਼ਾਰ ਪੰਜ ਮਾਡਲ ਹੈ ਬਾਈ,
ਠੀਕ ਹੈ ਜੀ। ਤੇ ਟਰੈਕਟਰ ਦੀ ਕੰਡੀਸ਼ਨ ਦਿਖਾ ਦੇ ਸਿਕੰਦਰਾ।
ਚਾਰੇ ਟਾਇਰ ਨਵੇਂ ਆ ਬੱਬੂ।
ਠੀਕ ਹੈ ਜੀ,
ਠੀਕ ਹੈ, ਪਿਛਲੇ ਜਿਹੜੇ ਰਿਮ ਹੈਗੇ ਉਹਨਾਂ ਤੇ ਮਾੜਾ ਮੋਟਾ ਰੰਗ ਵੱਜਿਆ ਹੈਗਾ
ਠੀਕ ਹੈ। ਜਿਹੜੀ ਚੀਜ਼ ਆਪਾਂ ਕਹੇ ਤਾਂ ਵੀ ਜਿਹੜੇ ਦੇਵਾਂਗੇ ਤਾਂ ਦੱਸ ਕੀ ਦੇਵਾਂਗੇ।
ਯਾਰ। ਦੱਸ ਕੇ ਦੇਵਾਂਗੇ, ਡੰਡਾ ਫੱਟੀ ਛਤਰੀ ਸਾਰਾ ਕੰਪਲੀਟ ਹੈ ਸਿਕੰਦਰ ਬਾਈ, ਨਿਗਾਹ ਮਰਵਾ ਦੇ ਭਲਾ ਚਾਰ ਸੌ।
ਠੀਕ, ਠੀਕ ਹੈ ਜੀ। ਤੇ
ਜੇ ਨਾ ਵੀ ਨਗ ਪੂਰਾ ਹੋਊਗਾ ਤਾਂ ਮੌਕੇ ਤੇ ਕਰ ਕਰੀ।
ਠੀਕ ਹੈ ਬਾਈ ਜੀ। ਤੇ ਚਿੱਪ ਵਾਲੀ ਕਾਪੀ ਹੈਗੀ।
ਚਿੱਪ ਵਾਲੀ ਕਾਪੀ ਹੈ ਜੀ, ਦੋ ਹਜ਼ਾਰ ਛੱਬੀ ਤੱਕ ਪਾਸ ਹੈ।
ਠੀਕ ਹੈ ਜੀ। ਦੋ ਹਜ਼ਾਰ ਪੰਜ ਮਾਡਲ ਹੋ ਗਿਆ ਜੀ, ਰੇਟ ਹੋ ਗਿਆ ਦੋ ਲੱਖ ਪਝੱਤਰ ਹਜ਼ਾਰ।
ਹਾਂ, ਪਝੱਤਰ ਹੈ।
ਤੇ ਜੇ ਆਪਾਂ ਜੈਸ ਜਾਂ ਨੋ ਕਹਿ ਦਈਏ ਜੀ?
ਜਸ ਨੂੰ ਤਾਂ ਵੇਚਣ ਦਾ ਇਰਾਦਾ ਸੀ ਢਾਈ ਲੱਖ ਰੁਪਏ ਦਾ,
ਠੀਕ ਹੈ ਜੀ,
ਤੇ ਪਰ ਆਪਾਂ ਦੇ ਦਾਂਗੇ ਦੋ ਲੱਖ ਤੇ ਚਾਲੀ ਹਜ਼ਾਰ ਚਾਲੀ ਚਾਲੀ ਹਜ਼ਾਰ ਰੁਪਏ।
ਦੋ ਲੱਖ ਚਾਲੀ ਹਜ਼ਾਰ।
ਕੋਈ ਮੰਦਾ ਚੱਲਦਾ, ਇਹ ਮੰਦੇ ਦਾ ਦੌਰਾ ਵੀ ਯਾਰ ਬਦਲਾ ਸ਼ਦਲੀ ਹੋ ਜੇ ਮਾੜਾ ਮੋਟਾ ਕੰਮ ਰੁੜ ਪਏ ਇਹ 'ਚ।
ਠੀਕ ਹੈ ਬਾਈ, ਠੀਕ ਹੈ ਜੀ, ਠੀਕ ਹੈ ਜੀ। ਪੈਂਤੀ ਹਜ਼ਾਰ ਰੁਪਏ ਦੀ ਪਹਿਲੇ ਟਰੈਕਟਰ 'ਚੋਂ ਸੂਟ ਆ ਜੀ। ਲੈ ਬਾਈ ਜੀ। ਤੇ ਅਗਲੇ ਟਰੈਕਟਰ ਬਾਰੇ ਗੱਲ ਕਰਾਂਗੇ, ਡੀ ਆਈ ਸੱਤ ਸੌ ਪੰਜਾਹ ਦਾ।
ਹਾਂ ਬਾਈ,
ਠੀਕ ਹੈ ਜੀ। ਤੇ ਇਹ ਹੈਗਾ ਬਾਈ ਜੀ ਦੋ ਹਜ਼ਾਰ ਛੇ ਮਾਡਲ, ਇਹ ਵੀ ਦੋ ਹਜ਼ਾਰ ਛੇ ਮਾਡਲ।
ਇਹ ਵੀ ਦੋ ਹਜ਼ਾਰ ਛੇ ਮਾਡਲ ਹੈ।
ਠੀਕ ਹੈ ਬਾਈ ਜੀ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ ਜੀ?
ਟਾਇਰ ਬਾਈ ਇਹਦੇ ਬੱਬੂ ਅੱਧੇ ਚੱਲੇ।
ਚਾਰੇ ਅੱਧੇ ਹੈਗੇ।
ਹਾਂ ਬਾਈ,
ਠੀਕ ਹੈ ਜੀ। ਮੰਨ ਕੇ ਚੱਲੋ ਅੱਧੇ ਤੋਂ ਵੱਧ ਨਹੀਂ ਗਏ, ਪਰ ਆਪਾਂ ਅੱਧੇ ਕਹਿ ਕੇ ਦੇਵਾਂਗੇ।
ਯਾਰ ਬਾਈ ਗੱਲ ਹੈ ਵੀ ਤੇਰੀ ਵੀਡੀਓ ਦੇਖ ਕੇ ਕੋਈ ਬੰਦਾ ਆ ਜੇ, ਆਪਾਂ ਕਹਿ ਦਈਏ ਟਾਇਰ ਅੱਸੀ ਪੈਸੇ ਆ, ਟਾਇਰ ਹੁਣ ਅੱਧੇ, ਗੱਲ ਦਾ ਸਵਾਦ ਨਹੀਂ ਆਉਂਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਟਾਇਰ ਹੈਗੇ ਨੇ ਸੱਠ ਪੈਸੇ, ਪਰ ਆਪਾਂ ਟਾਇਰ ਕਹਾਂਗੇ ਅੱਧੇ।
ਠੀਕ ਹੈ ਜੀ। ਅੱਧੇ ਕਹਾਂਗੇ।
ਠੀਕ ਹੈ, ਵੀ ਗੱਲ ਦਾ ਜਵਾਬ ਦੇ ਹੋ ਗਈ।
ਠੀਕ ਹੈ, ਠੀਕ ਹੈ ਜੀ। ਤੇ ਡੰਡਾ ਫੱਟੀ ਸਾਰਾ ਕੁਝ ਇਹਦਾ ਵੀ ਨਾਲ?
ਇਹ ਹਾਂ ਬਾਈ, ਸਮਾਨ ਜੇ ਕੋਈ ਨਾਲ ਨਾ ਹੋਇਆ ਤਾਂ ਪੂਰਾ ਦੇਵਾਂਗੇ।
ਠੀਕ ਹੈ ਜੀ। ਤੇ ਬਾਕੀ ਜੇ ਕੰਡੀਸ਼ਨ ਦੀ ਗੱਲ ਕਰੀਏ ਬਾਈ ਜੀ, ਜਿਵੇਂ ਇੰਜਨ ਗੇਅਰ ਦੀ?
ਇੰਜਨ ਗੇਅਰ ਤਾਂ ਬੱਬੂ ਭਲਾ ਮੰਦਾ ਪਾ ਕੇ ਲੈ ਜੇ।
ਠੀਕ ਹੈ,
ਕੰਡੀਸ਼ਨ ਕੈਮਰਾ ਮਰਵਾ ਦੇ ਚਾਰ ਚਫੇਰੇ। ਛੇ ਮਾਡਲ ਹੈ ਬਾਈ, ਵੀਹ ਤਾਂ ਬਣਦਾ ਨਹੀਂ, ਰਹੂ ਤਾਂ ਛੇ ਛੇ ਮਾਡਲ ਦੇ ਹਿਸਾਬ ਨਾਲ ਬਹੁਤ ਚੰਗਾ
ਠੀਕ ਹੈ, ਠੀਕ ਹੈ। ਰਹੂ ਦਾ ਸੀ। ਠੀਕ ਹੈ ਜੀ। ਜਿਵੇਂ ਆਪਾਂ ਕਹਿ ਦਈਏ ਵੀ ਇੱਕ ਤਾਂ ਸੈੱਟ ਥੱਲੇ ਖੜਾ ਕੇ ਮੋੜਨਾ ਹੁੰਦਾ ਗਾ ਨਾ ਸਾਫ ਕੰਡੀਸ਼ਨ ਦਾ, ਠੀਕ ਹੈ ਜੀ, ਉਹ ਵੀ ਆਪਣਾ ਇੰਜਨ ਗੇਅਰ ਦਾ ਵੀ ਹੰਡਰਡ ਪਰਸੈਂਟ ਗਾਰੰਟੀ ਹੈ।
ਐ ਹੁੰਦਾ ਬੱਬੂ ਗੱਲ ਬਾਈ।
ਹਾਂਜੀ,
ਜਦੋਂ ਹੁਣ ਕਿਸੇ ਨੇ ਅੱਜ ਟਰੈਕਟਰ ਨੌ ਨੌ ਲੱਖ ਤੋਂ ਸਟਾਰਟ ਹੈ, ਨੌ ਦਸ ਅੱਠ ਲੱਖ ਦਾ ਲੈ ਕੇ ਅੰਦਰ ਕੱਪੜਾ ਪਾ ਕੇ ਕੋਈ ਨਹੀਂ ਰੋਕਦਾ, ਕੰਮ ਦਾ ਯਾਰ ਲੈਣਾ, ਪਰ ਚੱਲਿਆ ਸੰਭਾਲ ਚ ਹੋਵੇ ਉਹਨੂੰ ਕੁਝ ਨਹੀਂ ਹੁੰਦਾ।
ਠੀਕ ਹੈ, ਠੀਕ ਹੈ ਜੀ, ਹਾਂਜੀ, ਠੀਕ ਹੈ,
ਸਰਵਿਸ ਤੇਲ ਪਾਣੀ ਉਹਦਾ ਟਾਈਮ ਤੇ ਬਦਲੀ ਚੱਲੋ, ਮਸ਼ੀਨਰੀ ਨੂੰ ਕੁਝ ਨਹੀਂ ਹੁੰਦਾ।
ਠੀਕ ਹੈ। ਜਿਵੇਂ ਆਪਾਂ, ਠੀਕ ਹੈ ਜੀ,
ਸ਼ਾਮ ਨੂੰ ਆ ਕੇ ਅੰਦਰ ਲੱਗਦੀ ਹੋਵੇ, ਤੇ ਜੇ ਹੁਣ ਆਪਾਂ ਕਹੀਏ ਵੀ ਨਾ ਦਸ ਲੱਖ ਰੁਪਇਆ ਲਾ ਕੇ ਤੇ ਆਪਾਂ ਉਹਨੂੰ ਅੰਦਰ ਰੋਕ ਲਾਂਗੇ ਲੀੜਾ ਪਾ ਕੇ, ਉਹਦਾ ਕੰਮ ਨਹੀਂ ਚੱਲਦਾ ਨਾ, ਕੰਮ ਤਾਂ ਲੈਣਾ ਹੀ ਹੈ
ਇਹ ਤਾਂ ਗੱਲ ਹੈਗੀ ਜੀ। ਜਿਵੇਂ ਆਪਾਂ ਕਹੀਏ ਜੇ ਆਪਾਂ ਇਕੱਲੀ ਰੋਟੀ ਖਾ ਕੇ ਪੈ ਜਾਈਏ, ਉਹਦਾ ਕੋਈ ਹੈ ਵੀ ਨਹੀਂ।
ਨਾ। ਆਪਾਂ ਵੀ ਐ ਤਾਂ ਹੈ ਨਹੀਂ ਵੀ ਆਪਾਂ ਰੋਟੀਆਂ ਖਾ ਕੇ ਤੇ ਪੈ ਜਾਂਗੇ ਤੇ ਆਪਣਾ ਕੰਮ ਚੱਲ ਜੂਗਾ, ਹੈ ਕੰਮ ਤਾਂ ਕਰਨਾ ਹੀ ਪੈਣਾ ਹੈ।
ਹਾਂ ਜੀ, ਠੀਕ ਹੈ ਬਾਈ ਜੀ।
ਭਲਾ ਹਾਰਡ ਵਰਕ ਕਰ ਲਈਏ, ਮਿਹਨਤ ਜਿੰਨੀ ਮਰਜ਼ੀ ਕਰੀਏ, ਸਰੀਰ ਨੂੰ ਸੰਭਾਲਿਆ, ਸੰਭਾਲ ਹੈ ਇਹਦੀ, ਉਹੀ ਚੀਜ਼ ਹੈ।
ਤੇ ਠੀਕ ਹੈ ਜੀ,
ਜਿਹੜਾ ਬੰਦੇ ਨੇ ਸੰਭਾਲ ਕੇ ਰੱਖਿਆ, ਚਲਾਉਣ ਨਾਲ ਮਸ਼ੀਨਰੀ ਨੂੰ ਕੁਝ ਨਹੀਂ ਹੁੰਦਾ ਗਾ।
ਠੀਕ ਹੈ ਜੀ। ਤੇ ਕੀ ਡਿਮਾਂਡ ਹੈ ਜੀ ਇਹਦੀ?
ਤੇਲ ਪਾਣੀ। ਦੋ ਲੱਖ ਪੈਂਹਠ ਹਜ਼ਾਰ ਰੁਪਏ।
ਠੀਕ ਹੈ ਬਾਈ ਜੀ। ਤੇ ਲੈ ਬਈ ਅਗਲਾ ਟਰੈਕਟਰ ਬਾਰੇ ਗੱਲਬਾਤ ਕਰਾਂਗੇ। ਫਾਰਮ ਟਰੈਕ ਪੰਤਾਲੀ ਦਾ ਘੋੜਾ ਬੰਪਰ ਲੱਗਿਆ ਹੋਇਆ, ਕੰਡੀਸ਼ਨ ਬਾਕੀ ਚੈੱਕ ਵੀ ਕਰ ਸਕਦੇ ਹੋਗੇ, ਨਵੇਂ ਵਾਂਗੂ ਪਿਆਗਾ। ਜੇ ਮਾਡਲ ਪੁੱਛਾਂਗੇ ਤਾਂ ਤੁਸੀਂ ਹੈਰਾਨ ਹੋ ਜਾਓਗੇ। ਜਿਵੇਂ ਆਪਾਂ ਕਹਿ ਦਈਏ ਕੁਲਵੀਰ ਬਾਈ, ਕਈ ਕਹਿੰਦੇ ਹੁੰਦੇ ਨਾ ਵੀ ਖੜ ਕੇ ਪੱਗ ਬੰਨ ਲਾ, ਉਹ ਕੰਮ ਆਣਾ ਇਹਦਾ।
ਇਹ ਮੈਂ ਬਾਈ ਤੈਨੂੰ ਕਹਿਣ ਹੀ ਲੱਗਿਆ ਸੀਗਾ ਵੀ ਇਹਦੀ ਚਮਕ ਦੇਖ, ਇਹ ਰੰਗ ਨਹੀਂ ਹੋਇਆ, ਸਾਰਾ ਜੈਨੂਇਨ ਟਰੈਕਟਰ ਹੈ
ਹਾਂਜੀ, ਯਾਰਾ ਜੈਨੂਨ ਉਹੀ ਗੱਲ ਆ ਗਈ ਜਿਵੇਂ ਆਪਾਂ ਸੰਭਾਲ ਵਾਲਾ।
ਬਾਈ। ਸੰਭਾਲ ਸੰਭਾਲ ਪਰ ਬਾਕੀ ਇਹ ਟਰੈਕਟਰ ਨਾ ਜਿਹੜੇ ਇਹ ਪਹਿਲਾਂ ਤੋਂ ਥੋੜੇ ਜਿਹੇ ਨਸਲ ਇਹਨਾਂ ਦੀ ਚੰਗੀ, ਇਹ ਮਤਲਬ ਚੰਗੇ ਸਰਦਾਰਾਂ ਚ ਆਉਂਦੇ ਆ ਥੋੜੇ ਜਿਹੇ।
ਹਾਂਜੀ ਹਾਂ ਠੀਕ ਹੈ, ਜਿਵੇਂ ਆਪਾਂ ਕਹਦੀਏ ਰੰਗ ਪੇਂਟ ਦਾ ਥੋੜਾ ਜਿਹਾ ਘੱਟ ਹੀ ਪੇਂਟ ਹੁੰਦਾ ਹੈਗਾ।
ਇਹ ਇਹ ਘੋੜਾ ਘੋੜਾ ਦਮਦਾਰ, ਹਾਂ ਮੜਕ 'ਚ ਰਹਿੰਦਾ ਇਹ।
ਦਮਦਾਰ ਦਮਦਾਰ ਘੋੜਾ। ਠੀਕ ਹੈ ਜੀ।
ਹਾਂ, ਮਾਡਲ ਦੋ ਹਜ਼ਾਰ ਛੇ ਆ ਬਾਈ।
ਤੇ ਮਾਡਲ ਦੀ ਗੱਲ ਕਰੀਏ ਕਿੰਨੇ ਵਾਰ? ਲੈ ਵੀ ਛੇ ਮਾਡਲ ਹੈਗਾ ਤੇ ਕੰਡੀਸ਼ਨ ਪਈ ਹੈਗੀ ਪੰਦਰਾਂ ਸੋਲਾਂ ਮਾਡਲ ਵਾਲੀ,
ਪੰਦਰਾਂ ਸੋਲਾਂ ਤਾਂ ਨਾ ਕਹੇ ਬੱਬੂ, ਆਪਾਂ ਦਸ ਦੀ ਗੱਲ।
ਦਸ ਦੀ ਕਹਿਣਾ ਚਾਹੀਦੀ, ਇਹ ਵੀ ਗੱਲ ਹੈਗੀ ਹੈ ਜੀ।
ਹਾਂ, ਚਾਰ ਪੰਜ ਸਾਲਾਂ ਦੀ ਕੋਈ ਛੋਟੀ ਗੱਲ ਨਹੀਂ ਹੁੰਦੀ।
ਠੀਕ ਹੈ ਜੀ, ਠੀਕ ਹੈ ਜੀ।
ਮੂਹਰਲੇ ਟਾਇਰ ਦੇ ਨਵੇਂ ਨੇ, ਮਗਰਲੇ ਇਹਦੇ ਸੱਤਰ ਪਝੱਤਰ ਪੈਸੇ, ਤੇ ਘੋੜਾ ਬੰਪਰ ਤੂੰ ਪਹਿਲਾਂ ਦੱਸ ਹੀ ਦਿੱਤਾ, ਤੇ ਸਮਾਨ ਇਹਦਾ ਵੀ ਸਾਰਾ ਪੂਰਾ।
ਮਗਰਲੇ ਸੱਤਰ ਪਝੱਤਰ ਰੁਪਏ ਦੇ। ਹਾਂਜੀ ਠੀਕ ਹੈ ਜੀ,
ਨਿਗਾਹ ਮਰਵਾਤੀ ਬਾਈ ਮਗਰ ਸਾਰੇ ਟਰੈਕਟਰ ਦੇ, ਡੰਡਾ ਫੱਟੀ ਛਤਰੀ ਉੱਤੇ ਹੀ ਹੋਊਗਾ ਇਹਦੇ।
ਠੀਕ ਹੈ ਜੀ। ਤੇ ਕੀ ਡਿਮਾਂਡ ਹੈ ਜੀ ਇਹਦੀ?
ਦੋ ਲੱਖ ਪੈਂਹਠ ਹਜ਼ਾਰ ਰੁਪਇਆ,
ਇਹਦੀ ਵੀ ਦੋ ਲੱਖ ਪੈਂਹਠ ਤੇ ਇਹਦੀ ਵੀ ਦੋ ਲੱਖ ਪੈਂਹਠ।
ਦੋ ਲੱਖ ਪੈਂਹਠ।
ਠੀਕ ਹੈ ਜੀ। ਤੇ ਹੁਣ ਜੈਸ ਜਾਂ ਨੋ ਦੋਨਾਂ ਦੀ ਜੈਸ ਜਾਂ ਨੋ ਇਕੱਠੇ ਹੀ ਹੋਊਗਾ।
ਇਹਨੂੰ ਤਾਂ ਦੇਣਾ ਆਪਾਂ ਢਾਈ ਲੱਖ ਰੁਪਇਆ ਮੌਕੇ ਤੇ ਮਾਨਤਾਨ ਹੈ।
ਠੀਕ ਹੈ ਜੀ।
ਕੋਈ ਆਏ ਆ ਯਾਰ ਮੈਨੂੰ ਇਹ ਗੱਲ ਕਹਦੇ ਵੀ ਬੱਬੂ ਦੀ ਵੀਡੀਓ ਦੇਖ ਕੇ ਆਇਆ, ਆਪਣਾ ਚੈਨਲ ਹੈ ilti Lana ਧੂਰੀ ਦੋ ਪੁਆਇੰਟ ਜ਼ੀਰੋ ਹੈ ਨਾ, ਆਹੀ ਹੈ ਨਾ।
ਹਾਂਜੀ ਠੀਕ ਹੈ ਜੀ। ਹਾਂਜੀ ਹਾਂਜੀ
ਹਾਂ, ਕਈ ਵਾਰ ਇਹ ਹੁੰਦਾ ਯਾਰ ਵੀ ਬੰਦੇ ਉਹੀ ਆਖੇ ਨਹੀਂ ਕਿਸੇ ਨੂੰ ਜਾਣਦੇ ਨੇ।
ਠੀਕ ਹੈ ਜੀ,
ਆਪਾਂ ਮੋਹ ਪਿਆਰ ਵਾਲੇ ਬੰਦਿਆਂ ਦੀ ਵੀਡੀਓ ਕਰਦੇ ਹਾਂ, ਹਰੇਕ ਨਾਲ ਨਹੀਂ ਆਪਣਾ ਹੈਗਾ ਗਾ।
ਠੀਕ ਹੈ ਜੀ,
ਠੀਕ ਹੈ ਯਾਰ, ਤੇਰੀ ਵੀਡੀਓ ਦੇਖ ਕੇ ਆਊਗਾ ਪੰਜ ਹਜ਼ਾਰ ਆਪਾਂ ਹੋਰ ਵੀ ਕੋਈ ਮਾਣ ਤਾਣ ਕਰਾਂਗੇ ਯਾਰ।
ਠੀਕ ਹੈ ਜੀ। ਮੇਰੀ ਵੀਡੀਓ ਦੇਖ ਕੇ ਆਊਗਾ, ਮਾਣ ਹੁੰਦਾ ਗਾ ਜੀ ਜਿਵੇਂ ਆਪਾਂ।
ਹਾਂ, ਨਹੀਂ ਨਹੀਂ ਐਂ ਹੁੰਦਾਗਾ ਬਈ ਮਾਣ ਹੁੰਦਾ ਹੈ, ਇਹ ਕੋਈ ਇਹ ਨਹੀਂ ਕਹਿ ਸਕਦੇ ਵੀ ਡਿਸਕਾਊਂਟ ਹੈ ਜਾਂ ਕੁਝ ਹੋਰ ਹੈ, ਤੇ ਪਿਆਰਾਂ ਵਾਲਾ ਪਿਆਰ ਹੈ।
ਠੀਕ ਹੈ ਜੀ, ਭਰਾਵਾਂ ਵਾਲਾ ਪਿਆਰ। ਠੀਕ ਹੈ ਜੀ।
ਤੇ ਉਹ ਟਰੈਕਟਰ ਦੇ ਦਾਂਗੇ ਆਪਾਂ ਦੋ ਲੱਖ ਤੇ ਚਾਲੀ ਹਜ਼ਾਰ ਦਾ, ਚਾਲੀ ਹਜ਼ਾਰ ਦਾ।
ਦੋ ਲੱਖ ਚਾਲੀ ਹਜ਼ਾਰ ਰੁਪਏ ਦਾ। ਠੀਕ ਹੈ ਜੀ। ਇਹ ਚੋਂ ਪੰਦਰਾਂ ਹਜ਼ਾਰ ਤੇ ਇਹ ਚੋਂ ਪੱਚੀ ਹਜ਼ਾਰ।
ਇਹ ਚ ਜੋੜ ਲਾ ਹੁਣ ਪੱਚੀ ਹਜ਼ਾਰ, ਪੱਚੀ ਕਰ ਲਾ ਯਾਰ, ਕੁਛ ਮਰਜ਼ੀ ਕਰ, ਠੀਕ ਹੈ।
ਠੀਕ ਹੈ, ਠੀਕ ਹੈ ਜੀ। ਲੈ ਬਈ ਅੱਗੇ ਕਰਾਂਗੇ ਅਰਜਨ ਛੇ ਸੌ ਪਚਵੰਜਾ ਪੰਜ ਬਾਰੇ ਗੱਲਬਾਤ। ਤੇ ਕੰਡੀਸ਼ਨ ਦਾ ਇਹ ਵੀ ਨਵਾਂ ਪਿਆ ਹੈਗਾ ਤਕਰੀਬਨ। ਮੈਂ ਕਹਿੰਦਾ ਕੋਕਾ ਪੀਸ ਕਿੱਥੋਂ ਫੜ ਕੇ ਲਿਆਉਣਾ ਬਈ?
ਨਹੀਂ ਬਾਈ, ਕੋਕਾ ਪੀਸ ਤਾਂ ਫਿਰ ਲੈਣ ਵਾਸਤੇ ਵੀ ਥੋੜਾ ਜਿਹਾ ਹੁੰਦਾ ਵੀ ਯਾਰ ਚੀਜ਼ ਚੰਗੀ ਭਾਲ ਲਈਏ ਨਾ।
ਠੀਕ ਹੈ ਜੀ,
ਇਹ ਬਾਈ ਉੱਤੋਂ ਵੀ ਨਹੀਂ ਕੱਲਾ ਕੋਕਾ, ਇਹ ਵਿੱਚੋਂ ਵੀ ਕੋਕਾ ਹੀ ਹੈ, ਇੰਜਨ ਗੇਅਰ ਦਾ ਵੀ ਕੋਕਾ ਹੀ ਹੈ।
ਵਿੱਚੋਂ ਵੀ ਕੋਕਾ ਹੀ ਹੈਗਾ। ਠੀਕ ਹੈ ਜੀ। ਜਿਵੇਂ ਆਪਾਂ ਕੋਕੇ ਉੱਤੇ ਨਾਗ ਨਾਗ ਨਹੀਂ ਲਵਾ ਲੈਂਦੇ ਹੁੰਦੇ, ਉਹ ਗੱਲ ਆ।
ਇਹ ਅੱਜ ਕੱਲ੍ਹ ਟ੍ਰੈਂਡਿੰਗ 'ਚ ਚੱਲੀ ਜਾਂਦਾ ਨਾ, ਇਹਦਾ ਗਾਣਾ ਵੀ ਅਰਜਨ ਵੈਲੀ ਦਾ ਟ੍ਰੈਂਡਿੰਗ 'ਚ ਹੈ ਤੇ ਟਰੈਕਟਰ ਵੀ ਟ੍ਰੈਂਡਿੰਗ 'ਚ ਹੀ ਹੈ, ਇਹ ਸਦਾ ਹੀ ਟ੍ਰੈਂਡਿੰਗ 'ਚ ਰਹੂਗਾ।
ਹਾਂ ਜੀ, ਹਾਂ ਜੀ। ਟਰੈਕਟਰ ਵੀ ਸਾਦਾ ਹੀ ਟ੍ਰੈਂਡ ਨਹੀਂ, ਜਿਵੇਂ ਕਹਦੀਏ ਪੂਰਾ ਘੈਂਟ ਦਮਦਾਰ ਦਮਦਾਰ ਘੋੜਾ।
ਦਮਦਾਰ ਮੱਲ ਹੈ। ਹਾਂ,
ਠੀਕ ਹੈ ਜੀ। ਕਿੰਨੇ ਮਾਡਲ ਆ ਬਾਈ ਜੀ ਇਹ?
ਇਹ ਬਾਈ ਦੋ ਹਜ਼ਾਰ ਨੌ ਮਾਡਲ ਹੈ,
ਲੈ ਵੀ ਦੋ ਹਜ਼ਾਰ ਨੌ ਮਾਡਲ ਆ। ਕੰਡੀਸ਼ਨ ਚੈੱਕ ਕਰ ਲਓ ਬਈ ਟਰੈਕਟਰ ਦੀ, ਪੂਰਾ ਨਵਾਂ ਪਿਆ ਹੈਗਾ। ਤੇ ਕੀ ਚਾਰੇ ਅੱਧੇ।
ਟਾਇਰ ਇਹਦੇ ਚਾਰੇ ਅੱਧੇ। ਹੁਣ ਇੱਕ ਹੋਰ ਹੈ, ਆਹ ਟਾਇਰ ਦੇਖ, ਆਪਾਂ ਅੱਧੇ ਗਹਿਣੇ, ਟਾਇਰ ਸੱਤਰ ਪੈਸੇ ਹੀ ਆ, ਪਰ ਆਪਾਂ ਅੱਧੇ ਗਹਿਣੇ, ਅੱਧੇ ਹੀ ਆ, ਵੱਧ ਅੱਧੇ ਕਹਿ ਤੂੰ।
ਹਾਂਜੀ ਠੀਕ ਹੈ, ਸੱਤਰ ਪੈਸੇ ਹੈਗੇ, ਅੱਧੇ ਗਏ ਪਿਛਲੇ ਵੀ ਹੈਗੇ ਬਾਈ ਜੀ। ਠੀਕ ਹੈ ਜੀ।
ਹਾਂ, ਚਾਰ ਚੁਫੇਰੇ ਦਾ ਕੈਮਰਾ ਮਰਵਾ ਦੇ, ਸਮਾਨ ਤਕਰੀਬਨ ਤਕਰੀਬਨ ਸਾਰਾ ਪੂਰਾ ਹੀ ਹੋਊਗਾ।
ਤੇ ਸਾਰਾ ਜਿੰਨੇ ਕੁ ਟਰੈਕਟਰ ਹੁੰਦੇ ਨੇ ਆਪਣੇ ਕੋਲ ਤਕਰੀਬਨ ਪੂਰੇ ਹੀ ਹੁੰਦਾ ਗਾ।
ਨਹੀਂ ਮਗਰ ਤੈਨੂੰ ਮੈਂ ਇੱਕ ਹੋਰ ਚੀਜ਼ ਦਿਖਾਉਣਾ, ਤੇ ਆ ਡੰਡਾ ਟਾਪ ਲੈ ਕੇ ਦੇ,
ਲਓ ਬਾਈ ਜੀ, ਲੈ ਬਾਈ ਜੀ,
ਨਵੀਂ ਪਈ ਆ, ਨਵੀਂ ਪਾਈ ਆ ਬਾਈ।
ਨਵੀਂ ਪਈ ਹੈਗੀ, ਨਵੀਂ ਪਵਾਈ
ਜੇ ਪੁਰਾਣੀ ਕਈ ਵਾਰੀ ਮਾੜੀ ਮੋੜੀ ਚੂੜੀ ਲੂਸ ਹੋਵੇ, ਉਹ ਐ ਕੱਸ ਕੇ ਜੱਪ ਠੱਪ ਕਰਕੇ ਨਹੀਂ ਪਾਉਂਦੇ, ਜਾਂ ਤਾਂ ਦਿੰਦੇ ਨਹੀਂ ਜਾਂ ਨਵੀਂ ਦੇਵਾਂਗੇ।
ਜਾਂ ਦਿੰਦੇ ਨਹੀਂ ਜਾਂ ਅਗਲੇ ਨੂੰ
ਯਾਰ ਬਾਈ ਪੰਜਾਹ ਹਜ਼ਾਰ ਦੀ ਟਾਇਰਾਂ ਦੀ ਜੋੜੀ ਮਿੰਟ 'ਚ ਪੜ ਜਾਂਦੀ ਹਲ ਵੱਜ ਕੇ, ਹਨਾ, ਤੇ ਉਹ ਕੰਮ ਨਹੀਂ ਹੈਗਾ ਗਾ।
ਇਹ ਵੀ ਗੱਲ ਹੈਗੀ ਜੀ। ਠੀਕ ਹੈ ਬਾਈ ਜੀ। ਤੇ ਬਾਕੀ ਠੀਕ ਹੈ ਜੀ।
ਹਾਂ, ਡੰਡਾ ਫੱਟੀ ਛਤਰੀ ਕਮਾਨ ਪੂਰਾ ਹੀ ਹੈ ਸਾਰਾ।
ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਡਿਮਾਂਡ ਆ ਬਾਈ ਤੇ ਤਿੰਨ ਲੱਖ ਤੇ ਪੰਤਾਲੀ ਹਜ਼ਾਰ ਰੁਪਏ।
ਠੀਕ ਹੈ ਜੀ।
ਹਾਂਜੀ ਵੀਰੇ,
ਤੇ ਦੱਸ ਦੇ ਫਿਰ ਇਹ ਤੇ ਵੀ।
ਇਹ ਦੇ ਦਿਆਂਗੇ ਆਪਾਂ ਸਵਾ ਤਿੰਨ ਲੱਖ ਰੁਪਏ ਦਾ।
ਠੀਕ ਹੈ ਜੀ,
ਇਹ ਆਪਾਂ ਸੋਚਣਾ ਵਿਚਾਰਨਾ ਦਾ, ਆਪਣੇ ਤਾਂ ਉਹ ਜੱਟੂ ਸੌਦੀ ਹੈ, ਜੱਟੂ ਦਾ ਸਿੱਧੀ ਠਾਹ ਸੋਟਾ ਹੀ ਕਹਿੰਦੇ ਹੁੰਦੇ ਜਿਹਨੂੰ ਵੀ ਠਾਹ ਸੋਟਾ ਹੀ ਹੈਗਾ, ਮੈਂ ਨਿਬੇੜ ਦੇ ਬਸ ਦਵਾ ਦਵਾ ਕੰਮ ਨੂੰ ਨਾ।
ਠੀਕ ਹੈ ਜੀ। ਤੇ ਜੱਟੂ ਸੌਦਾ ਹੀ ਹੈਗਾ ਸਾ ਠਾ ਸੋਟਾ ਮਾਰ ਦਵਾ ਦਵਾ ਕੰਮ ਨਿਬੇੜ ਦੇ। ਤੇ ਬਾਕੀ ਵੀ ਟੌਪ ਟੌਪ ਕੰਡੀਸ਼ਨ ਦੇ ਤੇ ਹਰਿਆਣਾ ਨੰਬਰ ਆਣਾ ਜੀ।
ਇਹ ਨੰਬਰ ਹਰਿਆਣਾ ਬਾਈ, ਇਹਦੀ ਐਨਓਸੀ ਨਿਕਲ ਆਊਗੀ ਬਸ, ਇਹਦੀ ਊਂ ਪਾਸਿੰਗ ਹੈ ਨੇੜੇ, ਪਰ ਹੁਣ ਉਹਦੀ ਐਨਓਸੀ ਨਿਕਲ ਆਊ।
ਠੀਕ ਹੈ ਜੀ, ਠੀਕ। ਐਨਓਸੀ ਨਿਕਲੇ ਹੋਊਗੀ। ਠੀਕ ਹੈ ਜੀ, ਨਿਕਲੇ ਹੋਊ, ਨਿਕਲੇ ਹੋਊ। ਠੀਕ ਹੈ, ਲਿਖ ਕੇ ਦੇਵਾਂਗੇ ਜਿਵੇਂ ਆਪਾਂ।
ਹਾਂ, ਜਿਹੜੀ ਗੱਲ ਕਹਾਂਗੇ ਉਹ ਫਿਰ ਜਿਹੜੀ ਕਹੀ ਤੀ ਐਨਓਸੀ ਤਾਂ ਤੇ ਫਿਰ ਤਾਂ ਦੇਵਾਂਗੇ।
ਠੀਕ ਹੈ ਜੀ। ਤੇ ਲਓ ਜੀ, ਅੱਗੇ ਹੈਗਾ ਫਾਰਮ ਟਰੈਕ ਸੱਠ ਦਾ। ਤੇ
ਇਹ ਟਰੈਕਟਰ ਦੇ ਨਿਗਾਹ ਮਰਵਾ ਦੇ ਬਾਈ ਪਹਿਲਾਂ ਚਾਰ ਸਪੇਰ,
ਲੈ ਵੀ ਨਿਗਾਹ ਮਰਵਾ ਦੇ ਕਰ। ਤੇ ਟੇਪ ਵਗੈਰਾ ਵੀ ਸ਼ੌਂਕ ਨੂੰ ਆ ਗਈ ਤੇ ਟਰੈਕਟਰ ਦੀ ਕੰਡੀਸ਼ਨ ਵੀ ਤੁਸੀਂ ਦੇਖ ਸਕਦੇ ਹੋ।
ਇਹਨੂੰ ਭੱਦਾ ਜਿਹਾ ਨਾ ਸਮਝੋ ਵੀ ਇਹ ਟਰੈਕਟਰ
ਕੋ ਪਤਾ ਯਾਰ
ਟੋਟਲ ਜੈਨੂਅਨ ਟਰੈਕਟਰ ਆ ਸਾਰਾ, ਕੱਲੇ ਟਾਇਰ ਹੈ ਨਹੀਂ ਟਰੈਕਟਰ ਦੇ।
ਸਾਰਾ ਜੈਨੂਅਨ ਹੈਗਾ। ਠੀਕ ਹੈ ਜੀ। ਤੇ ਬਾਕੀ ਆ ਦਿਖਾ ਦੇ ਇਸ ਕਦਰ, ਜੇ ਕੋਈ ਅਗਲਾ ਕਹਿੰਦਾ ਨਾ।
ਆ ਇਧਰਲੇ ਪਾਸੇ ਸ਼ੋਅ ਤੇ ਨਿਗਾਹ ਮਰਵਾ ਦੇ, ਅਗਲਾ ਕਹਿੰਦਾ ਉਹੀ ਕਹਿਤਾ ਸਾਰਾ ਓਰੀਜਨਲ ਟਰੈਕਟਰ ਆ, ਇੰਨਾ ਸੀ ਇਹ ਵੀ ਨਹੀਂ ਕਰਵਾਇਆ, ਕੱਲੇ ਟਾਇਰਾਂ ਦੀ ਕਮੀ ਹੈ ਟਰੈਕਟਰ 'ਚ, ਕੋਈ ਕਮੀ ਨਹੀਂ।
ਠੀਕ ਹੈ ਜੀ,
ਡਬਲ ਕਲੱਚ ਦਾ ਟਰੈਕਟਰ ਹੈ, ਸੱਤ ਮਾਡਲ ਹੈਗਾ, ਸੱਤ ਮਾਡਲ ਹੈ, ਦੋ ਲੱਖ ਪੰਦਰਾਂ ਹਜ਼ਾਰ।
ਠੀਕ ਹੈ ਜੀ। ਸੱਤ ਮਾਡਲ ਆ। ਠੀਕ ਹੈ ਜੀ। ਤੇ ਕੀ ਡਿਮਾਂਡ ਆ ਬਾਈ ਜੀ? ਠੀਕ ਹੈ ਜੀ,
ਹਾਂ ਬਾਈ, ਤੇ ਵੈਸੇ ਤਾਂ ਯਾਰ ਮੰਨ ਕੇ ਚੱਲ ਜੇ ਨਵੇਂ ਟਾਇਰਾਂ ਦਾ ਟਰੈਕਟਰ ਇਹ ਸੱਤ ਮਾਡਲ ਢਾਈ ਲੱਖ ਰੁਪਏ ਦਾ, ਦੋ ਲੱਖ ਸੱਠ ਹਜ਼ਾਰ ਦਾ ਆਮ ਵਿਕ ਜਾਂਦਾ ਗਾ।
ਠੀਕ ਹੈ ਜੀ, ਠੀਕ ਹੈ ਜੀ,
ਇਹ ਟਰੈਕਟਰ ਆਪਾਂ ਫੇਰ ਵੀ ਦੇ ਦਾਂਗੇ ਯਾਰ ਇੱਕ ਲੱਖ ਤੇ ਪਚਾਨਵੇਂ ਹਜ਼ਾਰ।
ਠੀਕ ਹੈ ਬਾਈ, ਲੱਖ ਪਚਾਨਵੇਂ।
ਹਾਂ ਹਾਂ ਬਾਈ,
ਠੀਕ ਹੈ ਜੀ। ਤੇ ਲਓ ਬਾਈ ਜੀ, ਅੱਗੇ ਦਿਖਾਉਂਦੇ ਆ ਤੁਹਾਨੂੰ ਐਮ ਸੀ ਆਸਾ ਤੇ ਕੰਮ।
ਇਹ ਨਵਾਂ ਬਾਈ।
ਠੀਕ ਹੈ ਜੀ। ਕਹਿੰਦਾ ਇਹਦੇ ਲਈ ਤਾਂ ਆਧਾਰ ਕਾਰਡ ਲਿਆਓ ਤੇ ਟਰੈਕਟਰ
ਹਾਂ, ਆਧਾਰ ਕਾਰਡ ਲਿਆਓ ਬਾਈ ਤੇ ਟਰੈਕਟਰ ਲੈ ਜਾਓ।
ਟਰੈਕਟਰ ਲੈ ਜਾਓ।
ਹਾਂ, ਬਾਈ ਮਾਡਲ ਹੈ, ਬਾਰਾਂ ਸੌ ਘੰਟਾ ਚੱਲਿਆ, ਤਿੰਨ ਲੱਖ ਰੁਪਏ ਦਾ ਲੋਨ ਵੀ ਹੋ ਜੂ, ਉੱਤੇ ਹੀ ਹੋ ਜੂ, ਆਪਾਂ ਘੱਟ ਦੱਸਦੇ
ਠੀਕ ਹੈ ਜੀ। ਤਿੰਨ ਲੱਖ ਦਾ ਲੋਨ ਵੀ ਹੋ ਜੂ। ਠੀਕ ਹੈ, ਠੀਕ ਹੈ ਜੀ, ਉੱਤੇ ਹੋ ਜਾਊਗੇ, ਪਰ ਆਪਾਂ ਘੱਟ ਦੱਸਿਆਗਾ ਵੀ ਤਿੰਨ ਲੱਖ ਰੁਪਏ ਦਾ ਲੋਨ ਹੋ ਜੂ ਤੇ ਡਿਮਾਂਡ ਹੈਗੀ ਤਿੰਨ ਲੱਖ ਚਾਲੀ ਹਜ਼ਾਰ ਰੁਪਏ।
ਹਾਂ ਬਾਈ।
ਠੀਕ ਹੈ ਜੀ। ਤੇ ਇਹਦੇ ਨਾਲ ਟਰੈਕਟਰ ਟਰੂਟਰ ਵੀ ਕੱਟ ਲਓਗੇ।
ਤੇ ਹਾਂ ਬਾਈ, ਵਾਜਬ ਰੇਟ ਵਾਲਾ ਜਾਇਜ਼, ਇਹ ਕੋਈ ਨਵਾਂ ਟਰੈਕਟਰ ਹੈ ਤੇ ਨਵੇਂ ਦੇ ਵਿੱਚ ਥੋੜਾ ਜਿਹਾ ਵੀ ਚੰਗਾ ਟਰੈਕਟਰ ਘੱਟ ਲਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ ਜੀ,
ਹਾਂ, ਤੇ ਤਿੰਨ ਲੱਖ ਤੇ ਵੀਹ ਹਜ਼ਾਰ ਦਾ ਆਪਾਂ ਟਰੈਕਟਰ ਇਹ ਦੇ ਦਿਆਂਗੇ। ਜੇ ਤੁਹਾਡੀ ਕੋਈ ਵੀਡੀਓ ਦੇਖ ਕੇ ਆਉਂਦਾ, ਉਹਨੂੰ ਆਪਾਂ ਪੰਜ ਹਜ਼ਾਰ ਰੁਪਇਆ ਹੋਰ ਵੀ ਡਿਸਕਾਊਂਟ ਕਰ ਦਾਂਗੇ, ਤਿੰਨ ਲੱਖ ਤੇ ਪੰਦਰਾਂ ਹਜ਼ਾਰ ਦਾ ਟਰੈਕਟਰ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਜੀ, ਇਹ ਹੈਗਾ ਬਾਈ ਕੁਲਵੀਰ ਦਾ ਸਾਡਾ ਉਹ ਪਿਆ।
ਹਾਂ,
ਤੇ ਲਓ ਜੀ, ਅੱਗੇ ਹੈਗਾ ਅੱਠ ਸੌ ਪਚਵੰਜਾ ਚਾਰ ਸਟਾਰ ਵਾਲਾ, ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ ਬਾਈ ਬਾਰਾਂ ਮਾਡਲ ਹੈ, ਟੌਪ ਮਾਡਲ ਹੈ।
ਠੀਕ ਹੈ ਜੀ, ਟੌਪ ਮਾਡਲ ਆਗਾ, ਡਬਲ ਡਿਸਟ੍ਰੀਬਿਊਟਰ ਦਾ।
ਹਾਂ, ਡਬਲ ਡਿਸਟ੍ਰੀਬਿਊਟਰ। ਪਿੱਛੇ ਮਾੜਾ ਜਿਹਾ ਸਿਕੰਦਰ ਬਾਈ ਮਗਰ ਕੈਮਰਾ ਮਾਰੋ ਯਾਰ, ਡਿਸਟ੍ਰੀਬਿਊਟਰ ਦਿਖਾ ਕੇ ਬਾਈ।
ਠੀਕ ਹੈ, ਤੇ ਪਾਵਰ ਸਟੀਅਰਿੰਗ ਦਾ।
ਟੌਪ ਆ ਗਿਆ ਜਦੋਂ।
ਠੀਕ ਹੈ ਜੀ। ਚਲੋ ਵੀ, ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ।
ਟਾਇਰ ਬਾਈ ਇਹਦੇ ਅੱਸੀ ਪੈਸੇ ਨੇ ਚਾਰੇ
ਠੀਕ ਹੈ ਜੀ, ਅੱਸੀ ਪੈਸੇ ਟਾਇਰ ਨੇ ਤੇ ਹੈ ਵੀ ਬੀਕੇ ਦੀ, ਬੀਕੇਟੀ ਦੇ ਨੇ, ਵਧੀਆ ਕੰਪਨੀ ਦਾ।
ਬੀਕੇਟੀ ਦੇ, ਬੀਕੇਟੀ।
ਠੀਕ ਹੈ ਬਾਈ ਜੀ, ਤੇ ਇਹਦੀ ਕੀ ਡਿਮਾਂਡ ਆ ਬਾਈ?
ਇਹਦੀ ਸਾਢੇ ਚਾਰ ਲੱਖ ਰੁਪਏ ਡਿਮਾਂਡ ਆ ਬਾਬੂ, ਚਾਰ ਲੱਖ ਤੇ ਤੀਹ ਹਜ਼ਾਰ ਰੁਪਏ ਦਾ ਟਰੈਕਟਰ ਦੇ ਦੇ।
ਠੀਕ ਹੈ ਜੀ, ਠੀਕ ਹੈ ਜੀ।
ਹੂੰ
ਰਿਵਰਸ ਪੀਟੀਓ ਤੇ ਟਰੈਕਟਰ ਦੀ ਕੰਡੀਸ਼ਨ ਪੂਰੀ ਸਾਫ਼ ਹੀ ਆ, ਓਕੇ ਸਪੋਰਟ।
ਨਹੀਂ, ਪੂਰਾ ਨਵਾਂ ਟਰੈਕਟਰ ਬਾਈ, ਸੀਲਡ ਟਰੈਕਟਰ ਹੈਗਾ, ਚੰਗਾ ਟਰੈਕਟਰ ਹੈ।
ਠੀਕ ਹੈ ਜੀ,
ਹੁਣ ਤਾਂ ਥੋੜਾ ਜਿਹਾ ਹਨੇਰਾ ਜਿਹਾ ਹੋ ਚੱਲਿਆ ਤੇ ਬਾਕੀ ਚੀਜ਼ ਤਾਂ ਖੜੀ ਦੱਸ ਦਿੰਦੀ ਹੈ।
ਠੀਕ ਠੀਕ ਹੈ ਜੀ, ਠੀਕ ਹੈ ਜੀ,
ਬਾਈ ਨੇ ਕੈਮਰਾ ਮਰਵਾਈ ਦਿੱਤਾ ਚਾਰ ਚਫੇਰੇ। ਓਰੀਜਨਲ ਟਰੈਕਟਰ ਆ ਸਾਰਾ, ਕਿਤੇ ਵੀ ਕਲਮ ਦਾ ਨਿਸ਼ਾਨ ਨਹੀਂ ਟਰੈਕਟਰ।
ਠੀਕ ਹੈ ਬਾਈ ਜੀ।
ਹਾਂ ਹਾਂ ਬਾਈ, ਹੋ ਜਾਊਗਾ ਬਾਰਾਂ ਮਾਡਲ।
ਤੇ ਇਹਦੇ ਵੀ ਲੋਨ ਵਗੈਰਾ ਹੋ ਜੂ? ਠੀਕ ਹੈ ਬਾਈ।
ਹਾਂਜੀ
ਚਲੋ ਬਾਈ, ਇੱਕ ਟਰੈਕਟਰ ਆਖਰੀ ਦਿਖਾਉਂਦੇ ਆ ਤੁਹਾਨੂੰ, ਸਵਰਾਜ ਸੱਤ ਸੌ ਪੈਂਤੀ। ਤੇ ਅੱਜ ਕਮੈਂਟ ਵੀ ਆਏ ਸੀ, ਕਹਿੰਦੇ ਬਾਈ ਸਵਰਾਜ ਸੱਤ ਸੌ ਪੈਂਤੀ ਦਿਖਾ ਦੇ ਐਫ ਈ।
ਲੈ ਬਾਈ ਦਿਖਾ ਦਿੰਨੇ ਆ। ਇਹ ਟਰੈਕਟਰ ਹੈਗਾ ਅਠਾਨਵੇਂ ਮਾਡਲ।
ਲਓ ਬਾਈ ਜੀ। ਠੀਕ ਹੈ ਜੀ,
ਸਿਕੰਦਰ ਬਾਈ ਇਹ ਟਾਇਰ ਦਿਖਾਈ, ਸੱਤਰ ਪੈਸੇ ਟਾਇਰ ਪਏ ਨੇ ਟਰੈਕਟਰ ਦੇ।
ਸੱਤਰ ਸੱਤਰ ਪੈਸੇ ਟਾਇਰ ਪੈਣਗੇ ਤੇ ਓਰੀਜਨਲ ਹੀ ਟਰੈਕਟਰ ਆ ਜਮਾ।
ਓਰੀਜਨਲ ਟਰੈਕਟਰ ਹੈ, ਲਿਫਟ ਪੰਪ ਬਾਹਰ ਹੈ, ਗੇਅਰ ਛੋਟਾ।
ਠੀਕ ਹੈ, ਗੇਅਰ ਛੋਟਾ ਗਾ।
ਹਾਂ, ਗੱਲ ਦੱਸੀ ਹੈ ਜਿਹੜੀ ਦੇਣੀ ਹੈ।
ਠੀਕ ਹੈ ਜੀ, ਠੀਕ ਹੈ ਜੀ,
ਮੂਹਰਲੇ ਟਾਇਰ ਆ ਤਾਂ ਅੱਧਾ ਹੀ ਪਿਆ, ਪਰਲਾ ਮਾੜਾ ਮੋਟਾ ਘੱਟ ਹੋਊਗਾ।
ਠੀਕ ਹੈ ਜੀ,
ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ, ਡੂਢ ਲੱਖ ਰੁਪਏ ਦਾ ਟਰੈਕਟਰ ਦੇ।
ਠੀਕ ਹੈ ਜੀ। ਡੂਢ ਲੱਖ ਰੁਪਏ ਵੱਡੀ ਸੂਟ,
ਹਾਂ ਬਾਈ, ਵੱਡੀ ਛੋਟ ਲਾ, ਛੋਟੀ ਸਮਝ ਲਾ, ਕੁਛ ਸਮਝ ਲਾ, ਪੈਂਤੀ ਹਜ਼ਾਰ ਰੁਪਇਆ ਮੌਕੇ ਤੇ ਮਾਨਤਾਨ ਹੋਰ ਵੀ ਕਰਦਾ,
ਪੈਂਤੀ ਹਜ਼ਾਰ ਰੁਪਏ। ਠੀਕ ਹੈ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ ਬਾਈ ਜੀ।
ਹੋਰ ਵੀ ਕਰ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ, ਜਾਣਕਾਰੀ ਲੈ ਕੇ ਬਹੁਤ ਵਧੀਆ ਲੱਗਿਆ, ਧੰਨਵਾਦ।
ਠੀਕ ਹੈ ਬਾਈ।
ਲਓ ਬਾਈ ਜੀ, ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਜੇ ਵੀਡੀਓ ਵਧੀਆ ਲੱਗੀ ਹੁੰਦੀ ਹੈ ਲਾਈਕ ਵੀ ਕਰਦਿਆ ਕਰੋ ਤੇ ਕਮੈਂਟ ਵੀ ਕਰਦਿਆ ਕਰੋ। ਤੇ ਬਾਈ ਜੀ, ਜੇ ਵੀਡੀਓ 'ਚ ਕੋਈ ਘਾਟ ਵਾਧ ਹੁੰਦੀ ਆ ਤਾਂ ਕਮੈਂਟ ਜ਼ਰੂਰ ਕਰਦਿਆ ਕਰੋ ਬਾਈ ਜੀ। ਧੰਨਵਾਦ ਬਾਈ।